ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਬਣਾ ਰਹੇ ਸੀ ਸਬਜ਼ੀ, ਦਾਲ ਬਣਾਈ ਸੀ, ਤੜਕਾ ਲਾ ਰਹੀ ਸੀ ਮੈਂ। ਅੱਜ ਆਪਾਂ ਕੋਈ ਰੈਸਪੀ ਨਹੀਂ ਦੱਸ ਰਹੇ ਜੀ, ਅੱਜ ਆਪਾਂ ਇੱਕ ਬਸ ਗੱਲਬਾਤ ਹੀ ਕਰ ਰਹੇ ਹਾਂ। ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜੀ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ ਨਾ, ਬਹੁਤ ਹੀ ਮੰਦਭਾਗਾ, ਬਹੁਤ ਹੀ ਘਿਨਾਉਣੀ ਹਰਕਤ ਹੋਈ ਹੈ, ਹੈ ਨਾ। ਸਾਰਿਆਂ ਨੂੰ ਪਤਾ ਹੀ ਹੈ। ਦੇਖੋ ਕਿਵੇਂ ਆਪਾਂ ਸੋਸ਼ਲ ਮੀਡੀਆ 'ਤੇ ਫੋਟੋਆਂ ਦੇਖ ਰਹੇ ਹਾਂ, ਵੀਡੀਓ ਦੇਖ ਰਹੇ ਹਾਂ, ਕਿਵੇਂ 28-29 ਜਣਿਆਂ ਨੂੰ ਗੋਲੀਆਂ ਮਾਰ ਕੇ ਮਾਰ ਦੇਣਾ ਅਤੇ 10-15 ਹਲੇ ਕਹਿ ਰਹੇ ਵੀ ਜ਼ਖਮੀ ਹੈ। ਇਕੱਲੇ ਜੈਂਟਸ ਨੂੰ ਹੀ ਉਹਨਾਂ ਨੇ ਆਪਦਾ ਸ਼ਿਕਾਰ ਬਣਾਇਆ ਜੀ। ਲੇਡੀਜ਼ ਸਾਰੀਆਂ ਵਿਚਾਰੀਆਂ ਉੱਥੇ ਆਪਦੇ ਘਰ ਵਾਲਿਆਂ ਨੂੰ ਮਰਿਆਂ ਨੂੰ ਦੇਖ ਕੇ, ਅਤੇ ਦੇਖੋ ਕਿੰਨਾ ਔਖਾ, ਉਹ ਵੀ ਆਪਦੇ ਸ਼ਹਿਰ ਦੇਸ਼ ਤੋਂ ਬਾਹਰ, ਜਿੱਥੇ ਆਪਾਂ ਨੂੰ ਪਤਾ ਹੋਵੇ ਵੀ ਆਪਣਾ ਕੋਈ ਵੀ ਨਹੀਂ। ਕਈ ਤਾਂ ਇਸ ਤਰ੍ਹਾਂ ਦੇ ਸੀਗੇ ਜਿਨ੍ਹਾਂ ਦੀ ਹਲੇ ਮੈਰਿਜ ਨੂੰ ਹੀ 10 ਦਿਨ ਹੋਏ ਆ, ਦੱਸ ਰਹੇ ਆ ਕਿਸੇ ਦਾ ਜਨਮ ਦਿਨ ਆਉਣ ਵਾਲਾ ਸੀ। ਇੱਕ ਜੈਂਟਸ ਸੀ, ਉਹ ਛੋਟੇ ਜਿਹੇ ਬੱਚੇ ਨੂੰ ਚੱਕ ਕੇ ਬੈਠੇ ਸੀ, ਕੁਛ ਖਾ ਰਹੇ ਸੀ ਥੋੜ੍ਹੀ ਦੇਰ ਪਹਿਲਾਂ, ਹੈ ਨਾ। ਅਤੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਸਾਡੀ ਤਾਂ ਜਿਹੜੀ ਮੌਤ ਹੈ ਉਹ ਆ ਚੁੱਕੀ ਹੈ। ਵੀ ਪਤਾ ਨਹੀਂ ਕਿਉਂ ਹਲੇ ਵੀ ਧਰਮਾਂ ਦੇ ਵਿੱਚ ਕਹਿੰਦੇ, ਉਹ ਕਹਿੰਦੇ ਵੀ ਹਿੰਦੂ ਇੱਕ ਸਾਈਡ ਹੋ ਜਾਓ ਔਰ ਮੁਸਲਮਾਨ ਇੱਕ ਸਾਈਡ ਹੋ ਜਾਓ। ਵੀ ਉਹਨਾਂ ਨੇ ਦੇਖੋ ਵੀ ਹਿੰਦੂਆਂ ਨੂੰ ਸ਼ਿਕਾਰ ਬਣਾਇਆ। ਇੱਕ ਹਿੰਦੂ, ਮੁਸਲਮਾਨ, ਸਿੱਖ, ਇਹ ਕੁਛ ਨਹੀਂ ਹੈਗਾ ਜੀ। ਆਪਾਂ ਤਾਂ ਇੱਕ ਇਨਸਾਨ ਦੇ ਰੂਪ 'ਚ ਪੈਦਾ ਹੋਏ ਹਾਂ। ਇਹ ਜਿਹੜੇ ਧਰਮ ਹੈ, ਇਹ ਤਾਂ ਆਪਣੇ ਆਪਦੇ ਬਣਾਏ ਹੋਏ ਹੈ। ਕੋਈ ਵੀ ਲੁਕਾ ਕੇ ਨਹੀਂ ਲਿਆਉਂਦਾ ਵੀ ਮੈਂ ਕੀ ਹਾਂ। ਜਿਸ ਪਰਿਵਾਰ 'ਚ ਹੋ ਜਾਂਦਾ, ਜਿਵੇਂ ਪਰਿਵਾਰ ਚੱਲੀ ਆਉਂਦੇ, ਉਸ ਤਰ੍ਹਾਂ ਉਹਨਾਂ ਦੇ ਧਰਮ ਬਣ ਜਾਂਦੇ ਆ। ਕੋਈ ਧਰਮ ਨਹੀਂ ਆਪਣੇ, ਹੈ ਨਾ। ਤੇ ਮਤਲਬ ਦੇਖ ਕੇ ਨਾ ਇਸ ਤਰ੍ਹਾਂ ਹੁੰਦਾ ਵੀ ਹੈ ਕੁਛ ਵੀ ਨਹੀਂ ਹੈਗਾ ਇੱਥੇ। ਅਤੇ ਉਹ ਵਿਚਾਰੀਆਂ ਦੇਖੋ ਜੀ ਲੇਡੀਜ਼, ਹੈ ਨਾ, ਵੀ ਜਿਨ੍ਹਾਂ ਦੇ ਘਰ ਵਾਲੇ ਕੋਲੇ ਮਰੇ ਪਏ ਆ, ਕੋਈ ਕਿਸੇ ਨੂੰ ਆਪਦੇ ਘਰ ਵਾਲੇ ਦਾ ਨਹੀਂ ਪਤਾ ਵੀ ਉਹਨੂੰ ਮਾਰਤਾ ਜਾਂ ਜਿਉਂਦਾ। ਅਤੇ ਬੱਚੇ ਹੈ ਜਿਹੜੇ ਉਹ ਰੋ ਰਹੇ ਹੈ। ਅਤੇ ਜਦੋਂ ਔਰਤਾਂ ਦੇ ਸਾਹਮਣੇ ਆਪਾਂ ਆਪਦੇ 'ਤੇ ਲਾ ਲਈਏ ਵੀ ਜਦੋਂ ਕੋਈ ਪਰਿਵਾਰਕ ਮੈਂਬਰ ਆਪਣਾ ਇਸ ਤਰ੍ਹਾਂ ਆਪਣੇ ਸਾਹਮਣੇ ਪਿਆ ਤਾਂ ਆਪਾਂ ਨੂੰ ਕੁਛ ਨਹੀਂ ਸੁੱਝਦਾ, ਹੈ ਨਾ। ਉਹ ਕਿੰਨੇ ਖੁਸ਼ੀ ਦੇ ਪਲ ਆਪਦੇ ਇੰਜੋਏ ਕਰ ਰਹੇ ਸੀ ਉੱਥੇ, ਅਤੇ ਪਰ ਜੋ ਹੋਇਆ ਬਹੁਤ ਹੀ ਮਾੜਾ ਹੋਇਆ। ਆਪਾਂ ਤਾਂ ਵਾਹਿਗੁਰੂ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਵੀ ਉਹਨਾਂ ਨੂੰ ਵਿਚਾਰੀਆਂ ਨੂੰ, ਜਿਹੜੀਆਂ ਅੱਜ ਵਿਧਵਾ ਹੋ ਗਈਆਂ, ਉਹਨਾਂ ਨੂੰ ਪਰਮਾਤਮਾ ਬਲ ਬਖਸ਼ੇ।
ਇਹੀ ਕਹਿ ਸਕਦੇ ਹਾਂ ਆਪਾਂ ਤਾਂ, ਅਰਦਾਸ ਕਰ ਸਕਦੇ ਹਾਂ ਵਾਹਿਗੁਰੂ ਅੱਗੇ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਹੌਸਲਾ ਦੇ। ਹੌਸਲਾ ਵੀ ਨਹੀਂ ਕਿਹਾ ਜਾ ਸਕਦਾ ਜੀ, ਇੰਨਾ ਮਤਲਬ ਘਿਨਾਉਣੀ ਹਰਕਤ ਹੋਈ ਅੱਜ। ਹੁਣ ਵੀ ਦੇਖੋ, ਆਪਾਂ ਕਹਿੰਦੇ ਵੀ ਸਾਰਾ ਕੁਛ ਸਹੀ ਹੋ ਗਿਆ, ਪਰ ਧਰਮ ਦੇ ਨਾਂ 'ਤੇ ਪਤਾ ਨਹੀਂ ਕਿਉਂ ਲੋਕ ਹਲੇ ਵੀ ਪਿੱਛੇ ਹੈ। ਨਾਲੇ ਇੱਥੇ ਸਭ ਨੇ ਇੱਕੋ ਜਗ੍ਹਾ ਜਾਣਾ, ਕੋਈ ਹੋਰ ਨਹੀਂ, ਪਰ ਪਤਾ ਨਹੀਂ ਜੀ ਕਿਉਂ। ਚਲੋ ਜੀ, ਅੱਜ ਬਸ ਆਪਾਂ ਉਹਨਾਂ ਨੂੰ ਬਸ ਸ਼ਰਧਾਂਜਲੀ ਭੇਟ ਕਰਦੇ ਹਾਂ ਅੱਜ ਦੀ ਵੀਡੀਓ ਰਾਹੀਂ ਵੀ ਜਿਨ੍ਹਾਂ ਨਾਲ ਇਸ ਤਰ੍ਹਾਂ ਵਾਪਰਿਆ ਹੈ ਨਾ, ਉਹਨਾਂ ਨੂੰ ਪਰਮਾਤਮਾ ਆਪਦੇ ਚਰਨਾਂ 'ਚ ਸਥਾਨ ਬਖਸ਼ੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਲ ਬਖਸ਼ੀ। ਚਲੋ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ।